Punjab ਦੀਆਂ ਧੀਆਂ ਮੱਲਾਂ ਮਾਰ ਰਹੀਆਂ ਨੇ ਤੇ ਪੰਜਾਬ ਦਾ ਨਾਮ ਵੀ ਰੋਸ਼ਨ ਕਰ ਰਹੀਆਂ ਨੇ। ਉਹਨਾਂ ਦੇ ਵਿੱਚੋਂ ਹੀ ਹੈ ਨਵਜੋਤ ਕੌਰ। ਜੀ ਹਾਂ, ਨਵਜੋਤ ਕੌਰ ਜੋ ਕਿ ਲਗਾਤਾਰ ਦੌੜਾਂ ਜਿੱਤਣ ਵਾਲੀ ਫਰੀਦਕੋਟ ਜ਼ਿਲ੍ਹੇ ਦੀ 10 ਸਾਲਾਂ ਬੱਚੀ ਹੈ, ਜਿਸ ਨੂੰ ਹੁਣ ਲੇਡੀ ਮਿਲਖਾ ਦਾ ਖਿਤਾਬ ਮਿਲਣ ਜਾ ਰਿਹਾ। ਪੇਂਡੂ ਖੇਡ ਮੇਲਿਆਂ 'ਚ 1000 ਮੀਟਰ ਦੌੜ 'ਚ ਲਗਾਤਾਰ ਜਿੱਤਾਂ ਨਾਲ ਉਸਨੇ ਇੰਨੇ ਪੈਸੇ ਜਿੱਤੇ ਨੇ ਕਿ ਆਪਣੇ ਪਿਤਾ ਲਈ 8 ਮਰਲੇ ਜ਼ਮੀਨ ਖਰੀਦ ਲਈ ਹੈ। ਹੁਣ ਉਹ ਪਿਤਾ ਲਈ ਨਵਾਂ ਘਰ ਬਣਾਉਣ ਦਾ ਸੁਪਨਾ ਦੇਖ ਰਹੀ ਹੈ। ਜਲੰਧਰ ਦੇ ਪਿੰਡ ਸਰਾਏ ਖਾਨ 'ਚ ਹੋਏ ਖੇਡ ਮੁਕਾਬਲੇ 'ਚ ਨਵਜੋਤ ਨੇ 100 ਮੀਟਰ ਦੌੜ 'ਚ ਪਹਿਲਾ ਸਥਾਨ ਹਾਸਲ ਕਰਕੇ ਨੌਵੀਂ ਵਾਰ ਸਾਈਕਲ ਜਿੱਤੀ। ਇਹ ਜਿੱਤ ਉਸਦੀ ਜਿੱਤ ਦੀ ਲੜੀ ਨੂੰ ਜਾਰੀ ਰੱਖਦੀ ਹੈ। ਨਵਜੋਤ ਦੇ ਮਾਤਾ-ਪਿਤਾ ਨੇ ਦੱਸਿਆ ਕਿ ਅਸੀਂ ਗਰੀਬੀ 'ਚ ਜੀਵਨ ਬਤੀਤ ਕੀਤਾ, ਸਾਡੀ ਧੀ ਨੇ ਮਿਹਨਤ ਨਾਲ ਸਾਨੂੰ ਇਸ ਦਲਦਲ 'ਚੋਂ ਕੱਢਿਆ। ਹੁਣ ਪਿੰਡ ਸ਼ਹਿਰ 'ਚ ਲੋਕ ਸਾਨੂੰ ਨਵਜੋਤ ਦੇ ਮਾਪਿਆਂ ਵਜੋਂ ਪਛਾਣਦੇ ਨੇ। ਇਹ ਸੁਣ ਕੇ ਦਿਲ ਨੂੰ ਸ਼ਾਂਤੀ ਮਿਲਦੀ ਹੈ। ਨਵਜੋਤ ਦੇ ਮਾਤਾ-ਪਿਤਾ ਨੇ ਅੱਗੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਹਰ ਬੱਚਾ ਆਪਣੇ ਮਾਪਿਆਂ ਦਾ ਮਾਣ ਵਧਾਏ। ਉਹਨਾਂ ਨੇ ਉਮੀਦ ਜਤਾਈ ਕਿ ਸਾਰੇ ਬੱਚੇ ਖੇਡਾਂ ਵੱਲ ਆਉਣ ਤੇ ਨਸ਼ਿਆਂ ਤੋਂ ਦੂਰ ਰਹਿਣ। ਪੰਜਾਬ ਦੀਆਂ ਧੀਆਂ ਮੱਲਾਂ ਮਾਰ ਰਹੀਆਂ ਨੇ ਤੇ ਪੰਜਾਬ ਦਾ ਨਾਮ ਵੀ ਰੋਸ਼ਨ ਕਰ ਰਹੀਆਂ ਨੇ। ਉਹਨਾਂ ਦੇ ਵਿੱਚੋਂ ਹੀ ਹੈ ਨਵਜੋਤ ਕੌਰ। ਜੀ ਹਾਂ, ਨਵਜੋਤ ਕੌਰ ਜੋ ਕਿ ਲਗਾਤਾਰ ਦੌੜਾਂ ਜਿੱਤਣ ਵਾਲੀ ਫਰੀਦਕੋਟ ਜ਼ਿਲ੍ਹੇ ਦੀ 10 ਸਾਲਾਂ ਬੱਚੀ ਹੈ, ਜਿਸ ਨੂੰ ਹੁਣ ਲੇਡੀ ਮਿਲਖਾ ਦਾ ਖਿਤਾਬ ਮਿਲਣ ਜਾ ਰਿਹਾ। ਪੇਂਡੂ ਖੇਡ ਮੇਲਿਆਂ 'ਚ 1000 ਮੀਟਰ ਦੌੜ 'ਚ ਲਗਾਤਾਰ ਜਿੱਤਾਂ ਨਾਲ ਉਸਨੇ ਇੰਨੇ ਪੈਸੇ ਜਿੱਤੇ ਨੇ ਕਿ ਆਪਣੇ ਪਿਤਾ ਲਈ 8 ਮਰਲੇ ਜ਼ਮੀਨ ਖਰੀਦ ਲਈ ਹੈ। ਹੁਣ ਉਹ ਪਿਤਾ ਲਈ ਨਵਾਂ ਘਰ ਬਣਾਉਣ ਦਾ ਸੁਪਨਾ ਦੇਖ ਰਹੀ ਹੈ। ਜਲੰਧਰ ਦੇ ਪਿੰਡ ਸਰਾਏ ਖਾਨ 'ਚ ਹੋਏ ਖੇਡ ਮੁਕਾਬਲੇ 'ਚ ਨਵਜੋਤ ਨੇ 100 ਮੀਟਰ ਦੌੜ 'ਚ ਪਹਿਲਾ ਸਥਾਨ ਹਾਸਲ ਕਰਕੇ ਨੌਵੀਂ ਵਾਰ ਸਾਈਕਲ ਜਿੱਤੀ। ਇਹ ਜਿੱਤ ਉਸਦੀ ਜਿੱਤ ਦੀ ਲੜੀ ਨੂੰ ਜਾਰੀ ਰੱਖਦੀ ਹੈ। ਨਵਜੋਤ ਦੇ ਮਾਤਾ-ਪਿਤਾ ਨੇ ਦੱਸਿਆ ਕਿ ਅਸੀਂ ਗਰੀਬੀ 'ਚ ਜੀਵਨ ਬਤੀਤ ਕੀਤਾ, ਸਾਡੀ ਧੀ ਨੇ ਮਿਹਨਤ ਨਾਲ ਸਾਨੂੰ ਇਸ ਦਲਦਲ 'ਚੋਂ ਕੱਢਿਆ। ਹੁਣ ਪਿੰਡ ਸ਼ਹਿਰ 'ਚ ਲੋਕ ਸਾਨੂੰ ਨਵਜੋਤ ਦੇ ਮਾਪਿਆਂ ਵਜੋਂ ਪਛਾਣਦੇ ਨੇ। ਇਹ ਸੁਣ ਕੇ ਦਿਲ ਨੂੰ ਸ਼ਾਂਤੀ ਮਿਲਦੀ ਹੈ। ਨਵਜੋਤ ਦੇ ਮਾਤਾ-ਪਿਤਾ ਨੇ ਅੱਗੇ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦਾ ਹਰ ਬੱਚਾ ਆਪਣੇ ਮਾਪਿਆਂ ਦਾ ਮਾਣ ਵਧਾਏ। ਉਹਨਾਂ ਨੇ ਉਮੀਦ ਜਤਾਈ ਕਿ ਸਾਰੇ ਬੱਚੇ ਖੇਡਾਂ ਵੱਲ ਆਉਣ ਤੇ ਨਸ਼ਿਆਂ ਤੋਂ ਦੂਰ ਰਹਿਣ।